ਉਹ ਹੋ ਗਿਆ। ਇੱਕ ਮਿੰਟ, ਪਾਣੀ ਪਿਆ ਇਹਨੂੰ, ਪਾਣੀ ਪਿਆ ਬਾਈ।
ਪਾਣੀ
ਤਾਂ ਦੋਸਤੋ, ਨਸ਼ੇ ਨੇ ਪੰਜਾਬ ਦੇ ਹਾਲਾਤ ਇੰਨੇ ਕੁ ਮਾੜੇ ਕਰ ਦਿੱਤੇ ਨੇ ਕਿ ਪੰਜਾਬ ਦੀ ਜਵਾਨੀ ਨਸ਼ਿਆਂ ਦੇ ਵਿੱਚ ਪੂਰੀ ਦੀ ਪੂਰੀ ਗਲਤਾਨ ਹੋ ਚੁੱਕੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਗੱਭਰੂ ਜਵਾਨ ਮੁੰਡਾ ਹੈ ਤੇ ਇਸ ਦੇ ਨਾਲ ਇੱਕ ਹੋਰ ਮੁੰਡਾ ਸੀ। ਇਹ ਦੋਵੇਂ ਨਸ਼ੇ ਦਾ ਟੀਕਾ ਲਾ ਰਹੇ ਸੀ ਤੇ ਇਸ ਦੇ ਜਦੋਂ ਟੀਕਾ ਲਾਇਆ ਉਸ ਮੁੰਡੇ ਨੇ ਤੇ ਉਹ ਟੀਕਾ ਜਿਹੜਾ ਉਹ ਗਲਤ ਜਗ੍ਹਾ ਲੱਗ ਗਿਆ ਜਾਂ ਓਵਰਡੋਜ਼ ਲੱਗ ਗਿਆ, ਜਿਸ ਦੇ ਕਾਰਨ ਇਹ ਮੁੰਡਾ ਮੌਕੇ ਤੇ ਬੇਹੋਸ਼ ਹੋ ਗਿਆ ਤੇ ਉਹ ਮੁੰਡਾ ਇਸ ਨੂੰ ਛੱਡ ਕੇ ਭੱਜ ਗਿਆ। ਤੇ ਜਦੋਂ ਲੋਕ ਆਉਂਦੇ ਦੇਖੇ ਉਸਨੇ ਤਾਂ ਇਹਦੇ ਜਿਹੜਾ ਟੀਕਾ ਲੱਗਾ ਸੀ ਬਾਂਹ ਦੇ ਵਿੱਚ, ਉਹ ਵੀ ਖਿੱਚ ਕੇ ਜਲਦੀ ਜਲਦੀ ਉਹ ਭੱਜ ਗਿਆ ਕਿ ਮੈਂ ਆਪਣਾ ਜਿਹੜਾ ਨਸ਼ਾ ਉਹ ਪੂਰਾ ਕਰਨਾ ਹੈ। ਤਾਂ ਦੇਖੋ ਤੁਸੀਂ, ਉਹ ਬੰਦੇ ਦੀ ਜਾਨ ਉਹਨੂੰ ਨਹੀਂ ਪਿਆਰੀ ਸੀ, ਆਪਣੇ ਨਸ਼ੇ ਦੀ ਪਈ ਸੀ ਕਿ ਜੇ ਇਹ ਨਸ਼ੇ ਵਾਲੀ ਸਿਰੰਜ ਉਹਨਾਂ ਲੋਕਾਂ ਦੇ ਹੱਥ ਲੱਗ ਗਈ ਤਾਂ ਮੈਨੂੰ ਦੇਣੀ ਨਹੀਂ ਤੇ ਮੈਂ ਨਸ਼ੇ ਤੋਂ ਵਾਂਝਾ ਰਹਿ ਜਾਵਾਂਗਾ। ਕਿੰਨੇ ਹਾਲਾਤ ਮਾੜੇ ਹੋ ਚੁੱਕੇ ਨੇ, ਇੱਕ ਜਾਨ ਦੀ ਪਰਵਾਹ ਨਾ ਕਰਦੇ ਹੋਏ ਸਿਰਫ ਨਸ਼ੇ ਦੀ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ ਪੰਜਾਬ ਦੇ ਨੌਜਵਾਨ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਵੀਡੀਓ ਨੂੰ ਦੇਖੋ, ਸ਼ੇਅਰ ਜ਼ਰੂਰ ਕਰੋ ਤਾਂ ਕਿ ਜਿਹੜੇ ਨਸ਼ੇੜੀ ਬੰਦੇ ਹਨ ਉਹਨਾਂ ਨੂੰ ਪਤਾ ਲੱਗੇ ਕਿ ਯਾਰੀ ਦੋਸਤੀ ਕੰਮ ਨਹੀਂ ਆਉਂਦੀ ਜਦੋਂ ਬੰਦੇ ਤੇ ਵਿਪਤਾ ਪੈਂਦੀ ਹੈ।
ਨਹੀਂ, ਮੌਕੇ ਤੇ ਸਿਰਿੰਜ ਹੈਗੀ ਸੀ?
ਸਿਰਿੰਜ ਸੀ, ਉਹ ਸਿਰਿੰਜ ਲੈ ਕੇ ਭੱਜਿਆ ਮੁੰਡੇ ਲੈ ਕੇ ਭੱਜਿਆ ਉਹ।
ਉਹ ਨਾਲ ਦਾ ਭੱਜ ਗਿਆ ਨਾ, ਇਹਦੇ ਇਹਦੇ ਜ਼ਿਆਦਾ ਡੋਜ਼ ਲੱਗ ਗਈ ਤੇ ਕੱਪੜਾ ਪਾ ਗਿਆ।
ਬਾਈ ਜੀ ਗੱਲ ਸੁਣਿਓ, ਹੈਲੋ ਹੈਲੋ, ਉਹ ਨਾ ਸਾਹ ਹੈਗੇ ਆ, ਉਹਦੇ ਵਿੱਚ ਬੰਦਾ ਬਚ ਸਕਦਾ ਜੀ, ਜਲਦੀ। ਹੈਂ, ਆ ਗਿਆ। ਇਹਨੂੰ ਮਾੜਾ ਪਾਣੀ ਪੂਣੀ ਪਿਆ ਕੇ ਦੇਖੀ।
ਆਇਆ ਪਾਣੀ ਤਾਂ ਇਹਨੂੰ।
ਇੱਕ ਮਿੰਟ, ਇੱਕ ਮਿੰਟ। ਉਹ ਹੋ ਗਿਆ। ਇੱਕ ਮਿੰਟ, ਪਾਣੀ ਪਿਆ ਇਹਨੂੰ, ਪਾਣੀ ਪਿਆ ਬਾਈ।
ਪਾਣੀ ਪੀ, ਪਾਣੀ ਪੀ ਲਾ ਓਏ।
ਖੜਾ ਬਾਈ, ਇੱਕ ਮਿੰਟ। ਠੀਕ ਆ? ਹੈਲੋ।
ਤੇਰੇ ਨਾਲ ਦਾ ਕਿੱਧਰ
ਪਾ ਦਿਓ, ਪਾ ਦਿਓ। ਕੀ ਨਾਮ ਆ ਤੇਰਾ? ਇੱਕ ਮਿੰਟ, ਇੱਥੇ ਪਾ ਦੇ, ਇੱਕ ਵਾਰੀ ਪਾ ਦੇ।
ਪਾ ਦਿਓ ਇਹਨੂੰ।
ਬਾਈ ਇਹਨੂੰ।
ਛੱਡ ਛੱਡ ਛੱਡੋ, ਪਾ ਲਾ ਪਾ ਹਾਂ ਤਾਂ ਚੱਲ ਰਿਹਾ, ਬਾਅਦ ਚ।
ਹੈਗਾ ਹੋਸ਼ ਹੋ ਗਿਆ, ਹੈਗਾ ਹੈਗਾ, ਬਚ ਜੂ, ਬਚ ਜੂ, ਬਚ ਜੂ, ਬਚ ਜੂ। ਐਂਬੂਲੈਂਸ ਐਂਬੂਲੈਂਸ ਆਉਂਦੇ ਆ।
ਐਂਬੂਲੈਂਸ ਵਾਲੇ
ਇਹਨੂੰ ਪੁੱਛੀ।
ਹੈਲੋ, ਹੈਲੋ।
ਕੋਈ ਹੋਸ਼ ਨਹੀਂ ਹੈ ਬਾਈ।
ਹੈਲੋ।
ਉਹ ਠੀਕ ਹੈ? ਹਾਂ ਠੀਕ ਹੈ। ਉਹ ਨਿਕਲ ਤੇਰੇ ਨਾਲ ਦਾ ਕਿੱਧਰ ਗਿਆ ਓਏ?
ਨਾਲ ਕਿੰਨੇ ਜਾਣੇ ਸੀ ਬਾਈ?
ਤੇਰੇ ਨਾਲ ਕਿੰਨੇ ਹੋ ਜਾਣੇ ਤੇਰੇ ਨਾਲ ਸੀਗਾ ਨਾ ਇੱਕ ਨਾ ਹੈ?
ਪਾਣੀ ਲੈ ਕੇ ਆਉਣਾ ਜੀ।
ਉਹੀ ਮੁੰਡਾ ਨਾਲ ਉਹਨੂੰ ਐ ਲੱਗਿਆ ਵੀ ਮਰ ਗਿਆ।
ਸੁਰਤ ਨਹੀਂ, ਸੁਰਤ। ਆਹ ਹਾਲ ਦੇਖ ਲਓ, ਇਹ ਦੱਸਿਆ ਜਾ ਰਿਹਾ ਟੀਕਾ ਲੱਗਿਆ ਹੋਇਆ ਸੀ ਆ ਬਾਂਹ ਦੇ ਵਿੱਚ, ਇਹਦੇ ਹੱਥ ਦੇ ਵਿੱਚ ਟੀਕਾ ਸੀ, ਆ ਖੂਨ ਨਿਕਲੀ ਜਾਂਦਾ। ਤੇ ਉਹ ਬੰਦਾ ਇੱਕ ਮੁੰਡਾ ਹੋਰ ਸੀ, ਉਹ ਭੱਜ ਗਿਆ। ਉਹਦੇ ਕੋਲੇ ਸਿਰਿੰਜ ਆ ਜਿਹੜੀ, ਮੌਕੇ ਤੋਂ ਫਰਾਰ ਹੋ ਗਿਆ। ਜਦੋਂ ਇਹ ਬਿਲਕੁਲ ਬੇਹੋਸ਼ ਹੋ ਗਿਆ, ਡਿੱਗ ਪਿਆ, ਤਾਂ ਉਹ ਨਾਲ ਵਾਲਾ ਨੌਜਵਾਨ ਭੱਜ ਗਿਆ ਤੇ ਬਿਲਕੁਲ ਰੇਲਵੇ ਲਾਈਨਾਂ ਦੇ ਥੱਲੇ ਆ। ਹੁਣ ਦੇਖੋ ਜੇ ਆ ਵੀਰ ਆ ਜਿਹੜੇ ਟੈਕਸੀ ਸਟੈਂਡ ਵਾਲੇ ਨਾ ਦੇਖਦੇ ਤਾਂ ਇਹ ਗੱਡੀ ਦੇ ਥੱਲੇ, ਕਿਉਂਕਿ ਨਾਲ ਵਾਲਾ ਮੁੰਡਾ ਸੀ, ਕੀ ਪਤਾ ਇੱਥੇ ਪਿਆ ਹੀ ਰਹਿ ਜਾਂਦਾ।
ਛੱਡੀ ਹੁੰਦੀ ਹੈ ਜੀ, ਦੋ ਦੋ ਮਿੰਟਾਂ ਬਾਅਦ ਟ੍ਰੇਨਾਂ ਚੱਲਦੀਆਂ ਜੀ, ਛੱਡੀ
ਅੱਛਾ। ਤਾਂ ਟ੍ਰੇਨ ਦੇ ਬਿਲਕੁਲ ਥੱਲੇ ਆ ਕੇ ਕੱਟਿਆ ਵੀ ਜਾ ਸਕਦਾ ਸੀ ਤੇ ਇੱਥੇ ਜੇ ਪਿਆ ਰਹਿੰਦਾ ਤਾਂ ਸਾਰਾ ਪਿਆ ਹੀ ਰਹਿੰਦਾ ਸਾਰਾ ਦਿਨ, ਮੌਤ ਹੋ ਸਕਦੀ ਸੀ। ਪਰ ਇਹ ਟੈਕਸੀ ਅ, ਇਹਨਾਂ ਦੀ ਯੂਨੀਅਨ ਬਾਈ ਜੀ, ਕਿਹੜੀ ਯੂਨੀਅਨ?
ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ। ਤੇ ਇਨਸਾਨੀਅਤ ਦਿਖਾਈ ਇਹਨਾਂ ਨੇ, ਮੈਨੂੰ ਫੋਨ ਕੀਤਾ, ਮੈਂ ਮੌਕੇ ਤੇ ਪਹੁੰਚਿਆ ਤੇ ਫੋਨ ਵੀ ਕਰ ਦਿੱਤਾ ਸੀ ਕਈ ਅ, ਸੰਸਥਾਵਾਂ ਨੂੰ ਤੇ ਮੌਕੇ ਤੇ ਪਹੁੰਚ ਰਹੇ ਆ। ਬਾਈ ਜੀ ਆਪਾਂ ਇੱਥੇ ਦਿਖਣੇ ਨਹੀਂ ਹਨਾ, ਤੇ ਕਿਸੇ ਨੂੰ ਪਤਾ ਕਿਵੇਂ ਲੱਗੂਗਾ ਵੀ ਆਪਾਂ ਇੱਧਰ ਆ?
ਹੈਗੇ ਆਪਣੇ ਜੀ।
ਹੈਗੇ ਆ।
ਹਾਂ, ਮੁੰਡੇ ਖੜੇ ਉਧਰ ਆਪਣੇ।
ਉਹ ਦੱਸ ਪਏ ਇੱਥੇ ਹਨਾ, ਇਹ ਬਾਈ ਕੱਲ ਵਾਲੀ ਆ, ਕੱਲ ਹਨਾ, ਕਿੰਨੇ ਜਾਣੇ?
ਆਹ ਉੱਪਰਲੇ ਪਾਸੇ ਦੀ ਗੱਲ ਹੀ ਇੱਕ ਤੁਸੀਂ ਆਏ ਸੀਗੇ ਜਿਸ ਟਾਈਮ।
ਬਾਈ ਹਾਂ, ਕੱਲ ਮੈਂ ਆਇਆ ਸੀ ਆਪਾਂ ਲਾਈਵ।
ਦੋ ਤੜਕੇ ਭਜਾਏ ਸੀਗੇ ਅਸੀਂ, ਸਾਡੇ ਵਾਲੇ ਸਟੈਂਡ ਨਲਕਾ ਜਿਹੜਾ ਜੀ, ਦੋ ਤਾਂ ਉੱਥੇ ਲਾਉਂਦੇ ਸੀਗੇ ਚਿੱਟਾ, ਉਹ ਸਵੇਰੇ ਅਸੀਂ ਭਜਾਏ ਸੀਗੇ ਜੀ।
ਅੱਛਾ ਬਾਈ, ਇਹ ਚੋਰੀ ਬਾਈ ਇੱਥੇ ਕਿੰਨੇ ਕੁ ਅੱਜ ਸਵੇਰੇ ਪੁਲਿਸ ਨੇ ਰੇਡ ਕੀਤੀ ਆ ਧੋਬੀ ਜਾਣੇ ਹਨਾ, ਉਹ ਫੜਨ ਵਾਸਤੇ ਵੀ ਨਸ਼ਾ ਤਸਕਰ।
ਇਹ ਚੋਰੀਓਂ ਆਏ ਸੀਗੇ। ਹਾਂ, ਇਸ ਤੜਕੇ ਦੋ ਤਾਂ ਪਹਿਲਾਂ ਸੀਗੇ ਜੀ। ਹਾਂਜੀ ਹਾਂਜੀ ਹਾਂਜੀ।
ਇੱਥੇ ਕਿੰਨੇ ਕਿੰਨਾ ਕੁ ਚਿਰ ਹੋ ਗਿਆ ਬਾਈ ਇੱਥੇ ਕਰਦਿਆਂ ਨੂੰ?
ਬਾਈ ਪਤਾ ਕੀ ਹੈ ਜੀ, ਅਸੀਂ ਤਾਂ ਰੋਜ਼ ਭਜਾ ਦਿੰਦੇ ਜੀ।
ਇੱਥੇ ਆਉਂਦੇ ਹੀ ਰਹਿੰਦੇ ਆ ਜੀ, ਇੱਥੇ ਆਉਂਦੇ ਆਉਂਦੇ ਰਹਿੰਦੇ ਆ।
ਅੱਛਾ, ਹਲੋ।
ਅਸੀਂ ਪੁਲਿਸ ਵਾਲਿਆਂ ਨੂੰ ਕਹਿੰਦੇ ਆ, ਉਹ ਕਹਿੰਦੇ ਸਾਡਾ ਇਹ ਏਰੀਆ ਨਹੀਂਗਾ, ਇਹ ਰੇਲਵੇ ਦਾ।
ਇਹ ਪੁਲਿਸ ਰੇਲਵੇ ਦਾ ਏਰੀਆ ਜੀ।
ਤੇ ਰੇਲਵੇ ਵਾਲੇ ਕਹਿੰਦੇ ਅਸੀਂ।
ਡੱਬੇ ਦੇ ਵਿੱਚ ਵੜ ਕੇ ਲਾਉਂਦੇ।